ਵਾਹਿਗੁਰੂ, ਸਤਨਾਮ ਸਤਨਾਮ ਸਤਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ 421, ਲੜੀਵਾਰ ਸ਼ਬਦ ਵਿਚਾਰ। ਸੱਚੇ ਪਾਤਸ਼ਾਹ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਪਹਿਲਾ। ਰੂੜੋ ਠਾਕੁਰ ਮਾਹਰੋ, ਰੂੜੀ ਗੁਰਬਾਣੀ। ਵੱਡੇ ਭਾਗ ਸਤਿਗੁਰ ਮਿਲੈ, ਪਾਈਐ ਪਦ ਨਿਰਬਾਣੀ। ਮੈਂ ਓਲਗੀ ਓਲਗੀ, ਹਮ ਛੋਰੂ ਥਾਰੇ। ਜਿਉ ਤੂੰ ਰਾਖੈ ਤਿਉ ਰਹਾ, ਮੁਖ ਨਾਮ ਹਮਾਰੇ। ਰਹਾਉ। ਧੰਨ ਗੁਰੂ ਨਾਨਕ ਪਾਤਸ਼ਾਹ ਅੱਜ ਦਾ ਸ਼ਬਦ ਬਖਸ਼ਿਸ਼ ਕਰਦੇ ਨੇ। ਆਸਾ ਰਾਗ ਵਿੱਚ ਅੰਗ 421 ਤੇ ਬਿਰਾਜਮਾਨ ਹੈ। ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ ਕਿ ਸਤਿਗੁਰ ਦੀ ਪ੍ਰਾਪਤੀ ਵੱਡੇ ਭਾਗ ਨੇ, ਪ੍ਰਾਪਤ ਹੁੰਦਾ ਹੈ। ਸਾਨੂੰ ਜੀਵਨ ਦੀ ਜਾਚ ਆਉਂਦੀ ਹੈ, ਸਮਝ ਆਉਂਦੀ ਹੈ, ਕਿਉਂਕਿ ਅਸੀਂ ਆਉਂਦੇ ਹਾਂ ਗੁਰੂ ਕੋਲ ਆਪਣੇ ਆਪਣੇ ਆਸ਼ੇ ਮੁਤਾਬਕ ਆਪਣੀਆਂ ਆਪਣੀਆਂ ਮੰਗਾਂ ਲੈ ਕੇ। ਬਹੁਤੀਆਂ ਮੰਗਾਂ ਸਾਡੀਆਂ ਮਾਇਆ ਨਾਲ ਹੀ ਸੰਬੰਧਿਤ ਹੁੰਦੀਆਂ ਨੇ, ਇਸ ਤੋਂ ਉੱਪਰ ਅਸੀਂ ਉੱਠਦੇ ਨਹੀਂ। ਔਰ ਬਹੁਤ ਵਿਰਲੇ ਨੇ ਜਿਹੜੇ ਸਤਿਗੁਰੂ ਕੋਲੋਂ ਨਾਮ ਦੀ ਦਾਤ ਲੈਣ ਵਾਸਤੇ ਹੀ ਆਉਂਦੇ ਨੇ, ਬਾਣੀ ਨੂੰ ਪੜ੍ਹਦੇ ਨੇ, ਬਾਣੀ ਨੂੰ ਵਿਚਾਰਦੇ ਨੇ। ਤੇ ਪਾਤਸ਼ਾਹ ਕਹਿੰਦੇ ਇੱਕੋ ਇੱਕ ਤਰੀਕਾ ਹੈ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਉਸ ਮਾਲਕ ਤੱਕ ਪਹੁੰਚਣ ਦਾ, ਉਹ ਹੈ ਬਾਣੀ। ਰੂੜੋ ਦਾ ਮਤਲਬ ਹੁੰਦਾ ਸੁੰਦਰ, ਬਹੁਤ ਸੁੰਦਰ ਤਰੀਕਾ ਹੈ। ਰੂੜੋ ਠਾਕੁਰ ਮਾਹਰੋ, ਰੂੜੀ ਗੁਰਬਾਣੀ। ਉਹ ਠਾਕੁਰ, ਉਹ ਸ੍ਰਿਸ਼ਟੀ ਦਾ ਮਾਲਕ, ਉਹ ਸਾਡੇ ਇਸ ਮਾਰਗ ਦਾ ਮਾਹਰ ਹੈ, ਆਗੂ ਹੈ। ਉਹ ਬਹੁਤ ਸੁੰਦਰ ਹੈ, ਬਹੁਤ ਸੋਹਣਾ ਹੈ। ਉਹਦੇ ਮੁਖੋਂ ਉਚਰੀ ਹੋਈ ਬਾਣੀ ਜਿਹੜੀ ਹੈ, ਗੁਰਬਾਣੀ ਜਿਹੜੀ ਹੈ, ਉਹ ਵੀ ਸਾਡੇ ਅੰਦਰ ਸੁੰਦਰਤਾ ਪੈਦਾ ਕਰਦੀ ਹੈ। ਸੇਈ ਸੁੰਦਰ ਸੋਹਣੇ ਸਾਧ ਸੰਗਤ ਜੇ ਬਹਿਣੇ। ਸੋਹਣਾ ਸਰੀਰ ਕਰਕੇ ਨਹੀਂ ਹੁੰਦਾ ਬੰਦਾ, ਸੋਹਣਾ ਹੁੰਦਾ ਵਿਚਾਰਾਂ ਕਰਕੇ, ਸੋਹਣਾ ਹੁੰਦਾ ਕਰਮਾਂ ਕਰਕੇ। ਸਾਡੇ ਜੀਵਨ ਨੂੰ ਢਾਲਦੀ ਹੈ, ਘੜਦੀ ਹੈ ਬਾਣੀ। ਇਸ ਕਰਕੇ ਮਹਾਰਾਜ ਕਹਿੰਦੇ ਇਹ ਬਹੁਤ ਸੁੰਦਰ ਹੈ, ਬਹੁਤ ਸੋਹਣੀ ਹੈ। ਵੱਡੇ ਭਾਗ ਸਤਿਗੁਰ ਮਿਲੈ, ਪਾਈਐ ਪਦ ਨਿਰਬਾਣੀ। ਵੱਡਾ ਉੱਦਮ, ਵੱਡਾ ਭਾਗ ਹੈ ਸਤਿਗੁਰੂ ਪ੍ਰਾਪਤ ਹੋਏ, ਸਤਿਗੁਰੂ ਨੂੰ ਮਿਲੇ, ਬਾਣੀ ਨੂੰ ਪੜ੍ਹਿਆ, ਬਾਣੀ ਨੂੰ ਵਿਚਾਰਿਆ ਤੇ ਮਹਾਰਾਜ ਕਹਿੰਦੇ ਨਿਰਵਾਣ ਪਦ ਪ੍ਰਾਪਤ ਹੋ ਗਿਆ। ਨਿਰਵਾਣ ਪਦ ਹੁੰਦਾ ਜਿੱਥੇ ਮਨ ਦੇ ਫੁਰਨੇ ਖਤਮ ਹੁੰਦੇ ਨੇ, ਜਿੱਥੇ ਮਨ ਨਿਰਲੇਪ ਹੋ ਜਾਂਦਾ ਹੈ, ਇਹ ਮਨ ਪਵਿੱਤਰ ਹੋ ਜਾਂਦਾ ਹੈ। ਵੱਡਾ ਉੱਦਮ, ਵੱਡੇ ਭਾਗ ਸੰਗਤ ਵਿੱਚ ਆ ਕੇ ਬਾਣੀ ਨੂੰ ਪੜ੍ਹਦੇ ਹਾਂ, ਬਾਣੀ ਨੂੰ ਵਿਚਾਰਦੇ ਹਾਂ। ਅਸੀਂ ਉਸ ਮਾਲਕ ਨਾਲ ਜਿਹੜਾ ਕਿ ਸਾਡੀ ਜ਼ਿੰਦਗੀ ਦਾ ਮਾਹਰ ਹੈ, ਆਗੂ ਹੈ, ਅਸੀਂ ਉਹਦੇ ਅਧੀਨ ਹੋ ਗਏ, ਉਹਦੇ ਦੱਸੇ ਮਾਰਗ ਤੇ ਹੁਣ ਚੱਲਦੇ ਹਾਂ। ਜੋ ਬਾਣੀ ਕਹਿੰਦੀ ਹੈ ਉਹਦੇ ਮੁਤਾਬਕ ਆਪਣਾ ਜੀਵਨ ਜਿਉਂਦੇ ਹਾਂ। ਤੇ ਮਹਾਰਾਜ ਕਹਿੰਦੇ ਇਹ ਜੀਵਨ ਸੁੰਦਰ ਹੋ ਗਿਆ, ਇਹ ਜੀਵਨ ਸੋਹਣਾ ਹੋ ਗਿਆ। ਮੈਂ ਓਲਗੀ ਆਇ ਓਲਗੀ ਹਮ ਛੋਰੂ ਥਾਰੇ, ਜਿਉ ਤੂੰ ਰਾਖੈ ਤਿਉ ਰਹਾ ਮੁਖ ਨਾਮ ਹਮਾਰੇ। ਰਹਾਉ ਦੀ ਇਸ ਪੰਕਤੀ ਵਿੱਚ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਸਾਡੇ ਜੀਵਨ ਦੀ ਜਾਂਚ ਦੱਸਦੇ ਨੇ ਕਿ ਹੇ ਵਾਹਿਗੁਰੂ, ਹੇ ਅਕਾਲ ਪੁਰਖ ਜੀਓ, ਮੈਂ ਓਲਗੀ, ਓਲਗੀ ਹੁੰਦਾ ਭਾਵ ਜਿਹੜੇ ਤੇਰੇ ਕਿਰਤੇ ਨੇ, ਜਿਹੜੇ ਤੇਰੇ ਕੰਮ ਕਰਨ ਵਾਲੇ ਨੇ, ਜਿਹੜੇ ਤੇਰੇ ਕਰਿੰਦੇ ਨੇ, ਜਿਹੜੇ ਤੇਰੇ ਸੇਵਕ ਨੇ, ਜਿਹੜੇ ਤੇਰੇ ਦਾਸ ਨੇ, ਮੈਂ ਤੇਰੇ ਦਾਸਾਂ ਦਾ ਵੀ ਦਾਸ ਹਾਂ। ਮੈਂ ਤੇਰੇ ਦਰ ਦੇ ਉੱਤੇ ਇੱਕ ਛੋਟਾ ਜਿਹਾ ਛੋਰੂ, ਜਿਵੇਂ ਬੱਚਾ ਕੋਈ ਕੰਮ ਕਰਨ ਵਾਲਾ ਹੁੰਦਾ ਹੈ, ਮੈਂ ਤੇ ਬੜਾ ਛੋਟਾ ਜਿਹਾ ਸੇਵਕ ਹਾਂ, ਤੇਰੇ ਦਰ ਤੇ ਆਇਆ ਹਾਂ। ਜਿਉਂ ਤੂੰ ਰਾਖੈ ਤਿਉ ਰਹਾ, ਤੂੰ ਜਿਵੇਂ ਵੀ ਰੱਖੇ ਅਸੀਂ ਉਸ ਤਰ੍ਹਾਂ ਹੀ ਰਹਿੰਦੇ ਹਾਂ, ਤੇਰੀ ਹੁਕਮ ਤੇ ਰਜ਼ਾ ਵਿੱਚ ਰਹਿੰਦੇ ਹਾਂ। ਮੁਖ ਨਾਮ ਹਮਾਰੇ, ਪਰ ਇਹ ਕਿਰਪਾ ਕਰ ਸਾਡੇ ਮੁਖ ਵਿੱਚੋਂ ਤੇਰਾ ਨਾਮ ਉਚਰਦਾ ਰਵੇ, ਇਹ ਕਿਰਪਾ ਕਰੀ ਸਾਡੇ ਤੇ। ਅਸੀਂ ਤੇ ਬੜੇ ਛੋਟੇ ਜਿਹੇ ਨਿਮਾਣੇ ਜਿਹੇ ਤੇਰੇ ਦਰ ਦੇ ਉੱਤੇ ਸੇਵਕ ਆਏ ਹਾਂ, ਤੇਰੀ ਸੰਗਤ ਵਿੱਚ ਆਏ ਹਾਂ, ਕਿਰਪਾ ਕਰ ਸਾਡੇ ਤੇ, ਇਹ ਨਾਮ ਦੀ ਦਾਤ ਸਾਡੇ ਮੁਖ ਵਿੱਚ ਪਾ। ਰਹਾਉ ਦਰਸ਼ਨ ਕੀ ਪਿਆਸ ਘਣੀ, ਭਾਣੈ ਮਨ ਭਾਈਐ, ਮੇਰੇ ਠਾਕੁਰ ਹਾਥ ਵਡਾਈਆਂ, ਭਾਣੈ ਪਤ ਪਾਈਐ। ਹੇ ਪ੍ਰਭੂ ਜੀ, ਤੇਰੀ ਅਸੀਂ ਦਰਸ਼ਨਾਂ ਦੀ ਆਸ ਲੈ ਕੇ ਆਏ ਹਾਂ। ਸਾਡੇ ਮਨ ਅੰਦਰ ਪਿਆਸ ਹੈ ਤੇਰੇ ਦਰਸ਼ਨਾਂ ਦੀ। ਮਨ ਬੈਰਾਗ ਭਇਆ, ਦਰਸ਼ਨ ਦੇਖਣੇ ਕਾ ਚਾਉ। ਅਸੀਂ ਇਹ ਚਾਅ ਲੈ ਕੇ, ਮਨ ਵਿੱਚ ਇਹ ਆਸ ਲੈ ਕੇ ਆਏ ਹਾਂ ਕਿ ਸਾਨੂੰ ਤੇਰੇ ਦਰਸ਼ਨ ਹੋ ਜਾਣ, ਸਾਨੂੰ ਜੀਵਨ ਮਾਰਗ ਸਮਝ ਆ ਜਾਏ। ਦਰਸ਼ਨ ਕੀ ਪਿਆਸਾ ਘਣੀ, ਭਾਣੈ ਮਨ ਭਾਈਐ। ਤੇਰੇ ਭਾਣੇ ਵਿੱਚ ਰਹਿੰਦੇ ਹਾਂ, ਇਸ ਮਨ ਨੂੰ ਜਿਵੇਂ ਭਾਉਂਦਾ ਹੈ ਤੇਰੇ ਭਾਣੇ ਵਿੱਚ ਰਹਿੰਦਾ ਹੈ ਇਹ ਮਨ। ਤੂੰ ਕਿਰਪਾ ਕਰ, ਤੂੰ ਬਖਸ਼ਿਸ਼ ਕਰ, ਮੇਰੇ ਠਾਕੁਰ ਹਾਥ ਵਡਿਆਈਆਂ, ਭਾਣੈ ਪਤ ਪਾਈਐ।
ਕਿਉਂਕਿ ਨਾਮ ਦੀ ਦਾਤ ਉਸ ਵਾਹਿਗੁਰੂ ਅਕਾਲ ਪੁਰਖ ਦੇ ਹੱਥ ਹੈ ਜੀ। ਇਹ ਵਡਿਆਈਆਂ ਉਹਦੇ ਹੱਥ 'ਚ ਨੇ। ਇਸ ਕਰਕੇ ਮਹਾਰਾਜ ਕਹਿੰਦੇ ਭਾਣੈ ਪਤ ਪਾਈਐ, ਤੇਰੇ ਭਾਣੇ ਵਿੱਚ ਰਹਿ ਕੇ ਹੀ, ਤੇਰੀ ਹੁਕਮ ਤੇ ਰਜਾ ਵਿੱਚ ਰਹਿ ਕੇ ਹੀ ਇੱਜ਼ਤ ਮਾਣ ਪ੍ਰਾਪਤ ਹੁੰਦਾ ਹੈ। ਭਾਣੇ ਵਿੱਚ ਕੋਈ ਵਿਰਲਾ ਆਇਆ, ਵਿਰਲੇ ਵਿਰਲੇ ਹੀ ਭਾਣੇ ਵਿੱਚ ਆਉਣ ਵਾਲੇ ਨਹੀਂ। ਕਹਿ ਦਿੰਦੇ ਆ ਕਿ ਭਾਣਾ ਮੰਨ ਲਓ ਜੀ, ਕੋਈ ਗੱਲ ਨਹੀਂ। ਨਹੀਂ, ਭਾਣੇ ਵਿੱਚ ਵਿਰਲੇ ਵਿਰਲੇ ਨੇ ਜਿਹੜੇ ਉਹਦੇ ਹੁਕਮ ਤੇ ਰਜਾ ਵਿੱਚ ਰਹਿੰਦੇ ਨੇ। ਉਹ ਜਿਸ ਹਾਲਤ ਵਿੱਚ ਰੱਖਦਾ ਉਸ ਵਿੱਚ ਆਨੰਦ ਵਿੱਚ ਰਹਿੰਦੇ ਨੇ। ਸਿਰਫ ਤੇ ਸਿਰਫ ਜੇ ਮੰਗਦੇ ਨੇ ਤਾਂ ਤੇਰੇ ਦਰਸ਼ਨਾਂ ਦੀ ਆਸ ਲੈ ਕੇ ਤੇਰੇ ਦਰ ਤੇ ਆਉਂਦੇ ਨੇ, ਹੋਰ ਕੁਝ ਵੀ ਨਹੀਂ ਮੰਗਦੇ। ਕਿਆ ਮੰਗੋ ਕਿ ਸਥਿਰ ਨਾ ਰਹਾਈ। ਉਹਨੂੰ ਸਮਝਦੇ ਨੇ, ਉਹ ਜਾਣਦੇ ਨੇ ਇਸ ਗੱਲ ਨੂੰ ਕਿ ਦੁਨੀਆ ਦੇ ਕਿਹੜੇ ਪਦਾਰਥ ਮੰਗੀਏ, ਕੋਈ ਵੀ ਚੀਜ਼ ਸਥਿਰ ਤੇ ਨਹੀਂ ਹੈ। ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੈ ਦੁੱਖ, ਦੇਹੋ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ। ਮਨ ਦੀ ਭੁੱਖ ਤੇ ਤੇਰੇ ਨਾਮ ਨਾਲ ਲਹਿ ਸਕਦੀ ਹੈ, ਦੁਨੀਆ ਦੇ ਪਦਾਰਥਾਂ ਨਾਲ ਇਹ ਭੁੱਖ ਨਹੀਂ ਲਹੇਗੀ। ਇਸ ਕਰਕੇ ਮਹਾਰਾਜ ਅਸੀਂ ਤੇਰੇ ਸੇਵਕਾਂ ਦੇ ਸੇਵਕ ਬਣ ਕੇ, ਨਿਮਾਣੇ ਹੋ ਕੇ, ਛੋਟੇ ਜਿਹੇ ਹੋ ਕੇ, ਹੰਕਾਰ ਨੂੰ ਤਿਆਗ ਕੇ, ਤੇਰੇ ਹੁਕਮ ਤੇ ਰਜਾ ਵਿੱਚ ਰਹਿ ਕੇ ਤੇਰੇ ਦਰ ਤੇ ਆਏ ਆ। ਤੈਨੂੰ ਕਿਤੇ ਭਾ ਜਾਈਏ, ਤੇਰੀ ਨਜ਼ਰ ਥੱਲੇ ਆ ਜਾਈਏ, ਸਾਨੂੰ ਵੀ ਇਹ ਮਾਣ, ਇਹ ਇੱਜ਼ਤ ਪ੍ਰਾਪਤ ਹੋ ਜਾਏ ਤੇਰੇ ਦਰ ਦੇ ਉੱਤੋਂ। ਸਾਚੋ ਦੂਰ ਨਾ ਜਾਣੀਐ ਅੰਤਰ ਹੈ ਸੋਈ, ਜੈ ਦੇਖਾਂ ਤੈ ਰਬ ਰਹੇ ਕਿਨ ਕੀਮਤ ਹੋਈ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਉਹ ਸੱਚੇ ਨੂੰ, ਉਸ ਵਾਹਿਗੁਰੂ ਅਕਾਲ ਪੁਰਖ ਨੂੰ ਦੂਰ ਨਾ ਸਮਝੀਂ, ਉਹ ਤੇਰੇ ਅੰਦਰ ਹੀ ਵਸਦਾ ਹੈ। ਕਿਤੇ ਭੁਲੇਖਾ ਖਾ ਜਾਏ, ਦੁਨੀਆ ਨੂੰ ਧੋਖਾ ਦੇ ਸਕਦੇ ਹਾਂ ਅਸੀਂ, ਦੁਨੀਆ ਨਾਲ ਤੇ ਚਲਾਕੀਆਂ ਕਰ ਸਕਦੇ ਹਾਂ ਜੀ, ਉਹਦੇ ਹੱਥੇ ਨਹੀਂ ਚੱਲਦੀ। ਚਤੁਰਾਈ ਨ ਚਤੁਰਭੁਜ ਪਾਈਐ, ਉਹਦੇ ਦਰ ਤੇ ਸਿਆਣਪਾਂ ਨਹੀਂ ਚੱਲਦੀਆਂ, ਉਹਦੇ ਦਰ ਤੇ ਚਲਾਕੀਆਂ ਨਹੀਂ ਚੱਲਦੀਆਂ। ਸਹਿ ਸਿਆਣਪਾ ਲੱਖ ਹੋਹੈ ਤਾਂ ਇੱਕ ਨਾ ਚੱਲੈ ਨਾਲ। ਤੇਰੀਆਂ ਸਿਆਸਤਾਂ, ਤੇਰੀਆਂ ਚਲਾਕੀਆਂ ਦੁਨੀਆ ਨੂੰ ਤੇ ਧੋਖਾ ਦੇ ਸਕਦੀਆਂ ਨੇ, ਆਪਣੇ ਆਪ ਨੂੰ ਧੋਖਾ ਨਾ ਦਈਂ, ਕਿਤੇ ਭੁਲੇਖਾ ਨਾ ਖਾ ਬੈਠੀਂ, ਉਹ ਦਰ ਦੇ ਉੱਤੇ ਫਿਰ ਬਖਸ਼ਿਆ ਨਹੀਂ ਜਾਏਗਾ। ਇਹ ਗੱਲ ਮਹਾਰਾਜ ਸਮਝਾ ਰਹੇ ਨੇ ਗੁਰੂ ਨਾਨਕ ਪਾਤਸ਼ਾਹ। ਜੈ ਦੇਖਾਂ ਤੈ ਰਬ ਰਹੇ ਕਿਨ ਕੀਮਤ ਹੋਈ। ਕਹਿੰਦੇ ਮੈਂ ਜਿੱਧਰ ਵੇਖ ਰਿਹਾ ਉਹ ਵਾਹਿਗੁਰੂ ਅਕਾਲ ਪੁਰਖ ਜੀ ਹਰ ਜਗ੍ਹਾ ਨੇ। ਕਿਹੜੀ ਕੀਮਤ ਤੇ ਅਸੀਂ ਉਹਨੂੰ ਪ੍ਰਾਪਤ ਕਰ ਸਕਦੇ ਹਾਂ ਕਿ ਇੰਨੇ ਪਾਠ ਕਰਕੇ, ਇੰਨੇ ਦਾਨ ਕਰਕੇ, ਇੰਨੀ ਪੂਜਾ ਕਰਕੇ, ਇੰਨੀਆਂ ਮਾਲਾ ਫੇਰ ਕੇ ਮਰ ਗਏ? ਨਹੀਂ ਜੀ, ਕਿਸੇ ਵੀ ਕੀਮਤ ਤੇ ਉਹਨੂੰ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਸਿਰਫ ਤੇ ਸਿਰਫ ਮਹਿਸੂਸਿਆ ਜਾ ਸਕਦਾ ਹੈ। ਆਪਣੀ ਮੈਂ ਨੂੰ ਛੱਡ ਕੇ ਜਿਸ ਦਿਨ ਢਹਿ ਪਏਗਾ ਉਹ ਪ੍ਰਾਪਤ ਹੋ ਜਾਏਗਾ। ਕਰਮ ਕਾਂਡਾਂ ਨਾਲ ਉਹਦੀ ਪ੍ਰਾਪਤੀ ਨਹੀਂ ਹੋਏਗੀ। ਆਪ ਕਰੇ ਆਪੇ ਹਰੇ ਵੇਖੈ ਵਡਿਆਈ, ਗੁਰਮੁਖ ਹੋਏ ਨਿਹਾਲੀਐ ਇਉ ਕੀਮਤ ਪਾਈ। ਮਹਾਰਾਜ ਨੇ ਦੇਖੋ ਅਗਲਾ ਉੱਤਰ ਨਾਲ ਹੀ ਦੇ ਦਿੱਤਾ ਗੁਰੂ ਨਾਨਕ ਪਾਤਸ਼ਾਹ ਨੇ, ਕਹਿੰਦੇ ਭਾਈ ਆਪੇ ਕਰੇ ਆਪੇ ਹਰੇ, ਉਹ ਕਰਨ ਵਾਲਾ ਵੀ ਆਪ ਹੈ, ਹਰਾਉਣ ਵਾਲਾ ਵੀ ਆਪ ਹੈ, ਢਾਉਣ ਵਾਲਾ ਵੀ ਆਪ ਹੈ। ਵੇਖੈ ਵਡਿਆਈ, ਉਹ ਵੇਖਦਾ ਹੈ, ਇਹ ਉਹਦੀ ਵਡਿਆਈ ਹੈ। ਅਸੀਂ ਜੋ ਵੀ ਕਰ ਰਹੇ ਹਾਂ, ਚੰਗਾ ਕਰ ਰਹੇ ਹਾਂ, ਮਾੜਾ ਕਰ ਰਹੇ ਹਾਂ, ਉਹਦੇ ਦਰ ਤੇ ਉਹਦੇ ਤੋਂ ਛੁਪਾ ਨਹੀਂ ਸਕਦੇ, ਕਿਉਂਕਿ ਉੱਥੇ ਸੱਚੋ ਹੀ ਸੱਚ ਨਿਬੜੈ। ਚੁਣ ਵੱਖ ਕੱਢੇ ਜਜਮਾਲਿਆ, ਥਉ ਨ ਪਾਇਨ ਕੂੜਿਆਰ, ਮੂੰਹ ਕਾਲੇ ਦੋਜਕ ਚਾਲਿਆ। ਤੇਰੇ ਨਾਏ ਰਤੇ ਸੇ ਜਿਣ ਗਏ, ਹਾਰ ਗਏ ਸੇ ਠੱਗਣ ਵਾਲਿਆ, ਲਿਖ ਨਾਮੈ ਧਰਮ ਬਹਾਲਿਆ। ਉੱਥੇ ਖਹਿੜਾ ਨਹੀਂ ਛੁੱਟਣਾ, ਇੱਥੇ ਤੇ ਛੁੱਟ ਜਾਏਗਾ ਜੀ, ਕੋਈ ਗੱਲ ਨਹੀਂ, ਇੱਥੇ ਤੇ ਅਰਦਾਸ ਕਰਕੇ ਹੋ ਜਾਏਗਾ ਖਹਿੜਾ ਜੀ। ਪਰ ਉਸ ਮਾਲਕ ਦੇ ਦਰ ਤੇ ਜਦੋਂ ਜਾਵਾਂਗੇ, ਅਸੀਂ ਤੇ ਜਾਣਦੇ ਹਾਂ ਜੀ ਜੋ ਅਸੀਂ ਕਰਮ ਕੀਤਾ, ਚੰਗਾ ਕੀਤਾ ਜਾਂ ਮਾੜਾ ਕੀਤਾ, ਅਸੀਂ ਜਾਣਦੇ ਹਾਂ, ਅਸੀਂ ਕੋਈ ਗੱਲ ਨਹੀਂ ਜਾਣਦੇ ਅਸੀਂ। ਫਿਰ ਆਪਣੇ ਆਪ ਤੋਂ ਕਿਵੇਂ ਲੁਕੋਵਾਂਗੇ? ਕੋਈ ਵੀ ਵਿਕਰਮ ਕਰਦੇ ਹਾਂ, ਕੋਈ ਭੈੜਾ ਕਰਮ ਕਰਦੇ ਹਾਂ, ਅਸੀਂ ਆਪਣੇ ਆਪ ਤੋਂ ਕਿਵੇਂ ਲੁਕੋ ਲਵਾਂਗੇ ਫਿਰ? ਇਹ ਗੱਲ ਮਹਾਰਾਜ ਕਹਿੰਦੇ ਨੇ, ਕਹਿੰਦੇ ਭਾਈ ਉਹਦੇ ਦਰ ਤੇ ਉਹ ਜਾਣਦਾ ਹੈ। ਗੁਰਮੁਖ ਹੋਏ ਨਿਹਾਲੀਐ ਇਉ ਕੀਮਤ ਪਾਈ। ਹਾਂ, ਗੁਰਮੁਖ ਬਣ ਕੇ ਹੀ ਉਹਨੂੰ ਵੇਖਿਆ ਜਾ ਸਕਦਾ ਹੈ, ਜਾਣਿਆ ਜਾ ਸਕਦਾ ਹੈ, ਇਹੀ ਹੀ ਕੀਮਤ ਹੈ ਭਾਈ। ਆਪ ਗਵਾਹੀਐ ਤਾਂ ਸ਼ਉ ਪਾਈਐ, ਔਰ ਕੈਸੀ ਚਤੁਰਾਈ, ਚਤੁਰਾਈਆਂ ਨਾਲ ਨਹੀਂ, ਗੁਰਮੁਖ ਬਣ ਕੇ, ਗੁਰੂ ਦਾ ਅਨੁਸਾਰੀ ਹੋ ਕੇ, ਗੁਰੂ ਵਾਲਾ ਬਣ ਕੇ ਹੀ ਉਹਦੀ ਕੀਮਤ ਨੂੰ ਜਾਣਿਆ ਜਾ ਸਕਦਾ ਹੈ, ਗੱਲਾਂ ਬਾਤਾਂ ਨਾਲ ਨਹੀਂ, ਕਰਮਕਾਂਡਾਂ ਨਾਲ ਨਹੀਂ ਜਾਣਿਆ ਜਾ ਸਕਦਾ। ਜੀਵੰਦਿਆਂ ਲਾਹਾ ਮਿਲੈ ਗੁਰ ਕਾਰ ਕਮਾਵੈ, ਪੂਰਬ ਹੋਵੈ ਲਿਖਿਆ ਤਾਂ ਸਤਿਗੁਰ ਪਾਵੈ। ਜਿਉਂਦਿਆਂ ਜੀ ਜੇ ਗੁਰੂ ਦੀ ਕਾਰ ਕਮਾਉਂਦਾ ਹੈ, ਗੁਰੂ ਦੇ ਦੱਸੇ ਮਾਰਗ ਦੇ ਅਨੁਸਾਰ ਆਪਣਾ ਜੀਵਨ ਜਿਉਂਦਾ ਹੈ, ਤੇ ਮਹਾਰਾਜ ਕਹਿੰਦੇ ਭਾਈ ਲਾਹਾ ਲੈ ਜਾਂਦਾ ਹੈ। ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਪਤ ਗਵਾਏ ਜੀਉ। ਜਿਹੜੇ ਗੁਰਮੁਖ ਨੇ ਉਹ ਤੇ ਜ਼ਿੰਦਗੀ ਦਾ ਲਾਹਾ ਲੈ ਲੈਂਦੇ ਨੇ ਆਪਣੀ ਦਾ। ਪੂਰਬ ਹੋਵੇ ਲਿਖਿਆ ਤਾਂ ਸਤਿਗੁਰ ਪਾਵੈ। ਜੇ ਹਾਂ ਪਿਛਲੇ ਕਰਮਾਂ ਤੇ ਕੋਈ ਚੰਗੇ ਕਰਮ ਨੇ ਤਾਂ ਸਤਿਗੁਰੂ ਦੀ ਪ੍ਰਾਪਤੀ ਵੀ ਹੋ ਜਾਂਦੀ ਹੈ। ਮਹਾਰਾਜ ਕਹਿੰਦੇ ਕਿਰਪਾ ਹੋ ਜਾਂਦੀ ਕਿਤੇ ਤਾਂ ਸਤਿਗੁਰੂ ਦੇ ਸਨਮੁਖ ਵੀ ਹੋ ਜਾਂਦਾ ਹੈ, ਸਤਿਗੁਰੂ ਦੀ ਬਾਣੀ ਨਾਲ ਜੁੜ ਕੇ ਆਪਣਾ ਜੀਵਨ ਜਿਉਂਦੇ ਜੀ ਮੁਕਤ ਕਰ ਲੈਂਦਾ ਹੈ। ਮਨਮੁਖ ਤੋਟਾ ਨਿਤ ਹੈ ਭਰਮੈ ਭਰਮਾਏ। ਪਰ ਮਹਾਰਾਜ ਕਹਿੰਦੇ ਜਿਹੜੇ ਮਨਮੁਖ ਨੇ, ਆਪ ਹੁਦਰੇ ਨੇ ਜਿਹੜੇ, ਉਹਨਾਂ ਅੰਦਰ ਟੋਟਾ ਹੀ ਰਹਿੰਦਾ, ਘਾਟਾ ਹੀ ਰਹਿੰਦਾ ਹਮੇਸ਼ਾ, ਉਹ ਕਦੇ ਪੂਰੇ ਹੋ ਹੀ ਨਹੀਂ ਸਕਦੇ। ਇਸ ਕਰਕੇ ਭਰਮਾਂ ਵਿੱਚ ਪਏ ਹੋਏ ਭਰਮਦੇ ਰਹਿੰਦੇ ਨੇ, ਭਰਮਣ ਕਰਦਿਆਂ ਹੀ ਸਾਰੀ ਜੀਵਨ ਨਿਕਲ ਗਿਆ, ਭਰਮ ਭੁਲੇਖਿਆਂ 'ਚ ਨਿਕਲ ਗਿਆ ਸਾਰਾ ਜੀਵਨ। ਇੰਜ ਹੋ ਸਕਦਾ ਕਿ ਨਹੀਂ ਹੋ ਸਕਦਾ ਜੀ, ਇੰਜ ਕਰਨ ਨਾਲ ਹੋ ਸਕਦਾ ਕਿ ਨਹੀਂ ਹੋ ਸਕਦਾ ਜੀ, ਰੱਬ ਹੈਗਾ ਕਿ ਨਹੀਂ ਹੈਗਾ, ਇਹਦੇ 'ਚ ਉਲਝੇ ਹੋਏ ਹਾਂ ਅਸੀਂ। ਤੇ ਅੱਜ ਕੱਲ੍ਹ ਵਿਦਵਾਨ ਬਹੁਤ ਹੋ ਗਏ ਹਾਂ ਅਸੀਂ, ਆਪਣੇ ਅੰਦਰ ਜਾਣ ਤੋਂ ਡਰਦੇ ਹਾਂ ਜੀ ਅਸੀਂ, ਬਹੁਤ ਡਰਦੇ ਹਾਂ ਆਪਣੇ ਜਾਣ ਅੰਦਰ ਤੋਂ, ਆਪਣੇ ਆਪ ਨੂੰ ਵੇਖਣ ਤੋਂ ਬਹੁਤ ਡਰਦੇ ਹਾਂ। ਅਸੀਂ ਦੂਜਿਆਂ ਨੂੰ ਵੇਖ ਵੇਖ ਕੇ ਖੁਸ਼ ਹੋ ਜਾਂਦੇ ਹਾਂ ਵੀ ਚਲੋ ਕੋਈ ਗੱਲ ਨਹੀਂ, ਉਹ ਵੀ ਤੇ ਇੰਜ ਕਰਦਾ, ਮੈਂ ਵੀ ਇੰਜ ਕਰਦਾ, ਜੇ ਉਹਦਾ ਭਲਾ ਹੋ ਜਾਏ ਮੇਰਾ ਵੀ ਹੋ ਜਾਏਗਾ। ਨਹੀਂ ਜੀ, ਇੰਜ ਨਹੀਂ ਹੋ ਸਕਦਾ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਉਹ ਭਰਮ ਭੁਲੇਖਿਆਂ 'ਚ ਪਏ ਜ਼ਿੰਦਗੀ ਕੱਟ ਜਾਂਦੇ ਨੇ। ਮਨਮੁਖ ਅੰਧ ਨਾ ਚੇਤਈ ਕਿਉ ਦਰਸ਼ਨ ਪਾਏ। ਮਨਮੁਖ ਨੇ ਅੰਨੇ ਨੇ ਭਾਈ ਉਹ ਤੇ ਬਾਣੀ 'ਚ ਮਹਾਰਾਜ ਦੱਸਦੇ ਨੇ, ਅੰਨੇ ਇਹ ਨਹੀਂ ਕਿ ਜਿਨ੍ਹਾਂ ਦੀਆਂ ਅੱਖਾਂ ਨਹੀਂ ਹੈਗੀਆਂ, ਮੈਂ ਕਿਹਾ ਅੰਧੇ ਇਹ ਨਾ ਆਖੀਐ, ਜਿਨ ਮੁਖ ਲੋਇਨ ਨਾਹੇ ਅੰਧੇ ਸੇਈ ਨਾਨਕਾ ਜੋ ਖਸਮੋਂ ਕੁੱਥੇ ਜਾਹੇ। ਜੋ ਆਪਣੇ ਮਾਲਕ ਤੋਂ ਵਿਛੜ ਗਏ, ਜੋ ਖੁੰਝ ਗਏ, ਉਹ ਹੀ ਅੰਨੇ ਨੇ ਭਾਈ। ਸਭ ਕੁਝ ਜਾਣਦਿਆਂ ਹੋਇਆਂ, ਸਭ ਕੁਝ ਪੜ੍ਹਦਿਆਂ ਹੋਇਆਂ, ਸਭ ਕੁਝ ਵਿਚਾਰਦਿਆਂ ਹੋਇਆਂ ਫਿਰ ਵੀ ਉਹ ਕਰਮ ਕਰੀ ਜਾਂਦੇ ਹਾਂ ਅਸੀਂ। ਤੇ ਮੈਂ ਕਹਿੰਦਾ ਇਸ ਤੋਂ ਬਾਅਦ ਅੰਨਾ ਕੌਣ ਹੋ ਸਕਦਾ? ਇਸ ਤੋਂ ਵੱਡਾ ਅੰਨਾ ਕੌਣ ਹੋ ਸਕਦਾ ਹੈ? ਉਹ ਚੇਤਦੇ ਨਹੀਂ, ਸਿਮਰਦੇ ਨਹੀਂ, ਕਿਉਂ ਦਰਸ਼ਨ ਪਾਏ? ਕਿਵੇਂ ਦਰਸ਼ਨ ਪਾ ਸਕਦੇ ਨੇ? ਉਸ ਮਾਲਕ ਦੇ ਦਰਸ਼ਨ ਕਿਵੇਂ ਹੋ ਸਕਦੇ ਨੇ ਫਿਰ? ਤਾਂ ਜਗ ਆਇਆ ਜਾਣੀਐ ਸਾਚੈ ਲਿਵ ਲਾਏ। ਇਹ ਸੰਸਾਰ ਤੇ ਆਉਣਾ ਉਹਨਾਂ ਦਾ ਹੀ ਆ ਜਿਨ੍ਹਾਂ ਨੇ ਆ ਕੇ ਲਿਵ ਲਾਈ ਆ ਉਸ ਮਾਲਕ ਨਾਲ ਜਿਹੜੇ ਜੁੜੇ ਨੇ, ਉਸ ਵਾਹਿਗੁਰੂ ਅਕਾਲ ਪੁਰਖ ਨਾਲ, ਉਹ ਸੱਚੇ ਨਾਲ ਜਿਹੜੇ ਜੁੜੇ ਨੇ, ਜਿਹੜੇ ਸੱਚਿਆਰ ਜੀਵਨ ਹੈ ਜਿਨ੍ਹਾਂ ਦਾ, ਜਿਹੜੇ ਹੁਕਮ ਤੇ ਰਜ਼ਾ ਵਿੱਚ ਰਹਿੰਦੇ ਨੇ ਹਮੇਸ਼ਾ, ਜਿਨ੍ਹਾਂ ਦਾ ਜੀਵਨ ਸਚਿਆਰ ਹੈ, ਉਹ ਹੀ ਸੱਚ ਨੂੰ ਪ੍ਰਾਪਤ ਕਰਨਗੇ। ਇਹ ਗੱਲ ਗੁਰੂ ਨਾਨਕ ਪਾਤਸ਼ਾਹ ਬੜੇ ਸਪਸ਼ਟ ਲਫ਼ਜ਼ਾਂ 'ਚ ਸਾਨੂੰ ਕਹਿ ਰਹੇ ਨੇ। ਗੁਰ ਭੇਟੇ ਪਾਰਸ ਭਏ ਜੋਤੀ ਜੋਤ ਮਿਲਾਏ। ਤੇ ਜਿਹੜੇ ਹੁਕਮ ਤੇ ਰਜਾ ਵਿੱਚ ਰਹਿ ਕੇ ਸਚਿਆਰ ਨੇ ਮਰਕ ਨੇ, ਉਹ ਹੀ ਗੁਰੂ ਨੂੰ ਭੇਟ ਹੋਏ ਨੇ, ਜਿਨ੍ਹਾਂ ਨੇ ਆਪਣੇ ਆਪ ਨੂੰ ਭੇਟ ਕੀਤਾ। ਸਤਿਗੁਰ ਆਗੈ ਸੀਸ ਭੇਟ ਦਿਓ ਜੇ ਸਾਚੇ ਸਤਿਗੁਰ ਭਾਵੈ। ਜਿਨ੍ਹਾਂ ਨੇ ਆਪਣੀ ਸੋਚ, ਆਪਣੀ ਵਿਚਾਰ, ਆਪਣੀ ਮੈਂ, ਆਪਣੀ ਹਉਮੈ ਸਭ ਕੁਝ ਤਿਆਗ ਦਿੱਤੀ ਤੇ ਗੁਰੂ ਦੇ ਦੱਸੇ ਮਾਰਗ ਦੇ ਅਨੁਸਾਰ ਆਪਣਾ ਜੀਵਨ ਆਰੰਭਿਆ ਹੈ। ਗੁਰੂ ਪੰਚਮ ਪਾਤਸ਼ਾਹ ਮਹਾਰਾਜ ਇਹ ਗੱਲ ਕਹਿੰਦੇ ਨੇ, ਗੁਰ ਕੀ ਮੱਤ ਤੂੰ ਲੈ ਇਆਣੇ, ਭਗਤ ਬਿਨਾਂ ਬਹੁ ਡੂਬੇ ਸਿਆਣੇ। ਤੇਰੀਆਂ ਸਿਆਣਪਾਂ, ਤੇਰੀਆਂ ਚਲਾਕੀਆਂ ਉਹਦੇ ਦਰ ਤੇ ਨਹੀਂ ਚੱਲਣਗੀਆਂ। ਤੇ ਜਿਨ੍ਹਾਂ ਨੇ ਪ੍ਰਾਪਤ ਕੀਤਾ ਮਰ ਕਹਿੰਦੇ ਉਹ ਤੇ ਪਾਰਸ ਹੋ ਗਏ। ਪਾਰਸ ਹੁੰਦਾ ਕਿ ਜਿਸ ਚੀਜ਼ ਨੂੰ ਛੋਹ ਜਾਏ ਉਹਨੂੰ ਸ਼ੁੱਧ ਕਰ ਦਿੰਦਾ ਹੈ। ਗੁਰ ਪਾਰਸ ਹਮ ਲੋਹ, ਅਸੀਂ ਤੇ ਲੋਹੇ ਹਾਂ, ਗੁਰੂ ਤੇ ਪਾਰਸ ਹੈ, ਪਰ ਗੁਰੂ ਐਸਾ ਪਾਰਸ ਹੈ ਕਿ ਜੇ ਅਸੀਂ ਉਹਦੇ ਨਾਲ ਛੋਏ, ਗੁਰੂ ਨੇ ਸਾਨੂੰ ਵੀ ਪਾਰਸ ਕਰ ਦਿੱਤਾ। ਉਹ ਆਪ ਵੀ ਜਪਦੇ ਨੇ, ਹੋਰਾਂ ਨੂੰ ਵੀ ਜਪਾਉਂਦੇ ਨੇ, ਆਪ ਵੀ ਜੁੜੇ ਹੋਏ ਨੇ, ਹੋਰਾਂ ਨੂੰ ਵੀ ਜੋੜਦੇ ਨੇ, ਆਪ ਵੀ ਤਰ ਗਏ, ਹੋਰਾਂ ਨੂੰ ਵੀ ਤਰ ਗਏ। ਮੰਨੈ ਤਰੈ ਤਾਰੇ ਗੁਰਸਿੱਖ, ਮੰਨੈ ਨਾਨਕ ਭਵੈ ਨਾ ਭਿੱਖ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਇਹ ਗੱਲ ਗੁਰੂ ਨਾਨਕ ਪਾਤਸ਼ਾਹ ਬੜੇ ਆਰੰਭਤਾ ਵਿੱਚ ਕਹਿੰਦੇ ਆ ਰਹੇ ਨੇ। ਬਾਣੀ ਨੂੰ ਪੜ੍ਹਦਿਆਂ ਹੋਇਆਂ, ਬਾਣੀ ਨੂੰ ਵਿਚਾਰਦਿਆਂ ਹੋਇਆਂ ਜਦੋਂ ਅਸੀਂ ਗੱਲ ਕਰਦੇ ਹਾਂ ਗੁਰੂ ਨਾਨਕ ਪਾਤਸ਼ਾਹ ਨਾਲ, ਉਹ ਬੜੇ ਪਿਆਰ ਨਾਲ ਸਾਨੂੰ ਇਹ ਗੱਲ ਸਮਝਾਉਂਦੇ ਆ ਰਹੇ ਨੇ ਕਿ ਗੁਰੂ ਤੇ ਇੰਨਾ ਦਿਆਲੂ ਹੈ, ਇੰਨਾ ਕਿਰਪਾਲੂ ਹੈ, ਤੂੰ ਇੱਕ ਵਾਰੀ ਮਿਲ ਤੇ ਸਹੀ, ਆਪਣੇ ਆਪ ਨੂੰ ਭੇਟ ਤੇ ਕਰ, ਉਹ ਤੈਨੂੰ ਆਪਣੇ ਵਰਗਾ ਹੀ ਕਰ ਲਏਗਾ।
ਪਾਰਸ ਤੇ ਸੋਨਾ ਬਣਾਉਂਦਾ ਹੈ ਨਾ, ਗੁਰੂ ਐਸਾ ਪਾਰਸ ਹੈ, ਗੁਰੂ ਆਪਣੇ ਵਰਗੇ ਕਰ ਲੈਂਦਾ। ਸਤਿਗੁਰੂ ਗੁਣੀ ਨਿਧਾਨ ਹੈ, ਗੁਣ ਕਰ ਬਖਸ਼ੇ ਅਵਗੁਣਿਆਰੇ। ਤੇਰੇ ਸਾਰੇ ਗੁਨਾਹਾਂ ਨੂੰ ਮਾਫ ਕਰੇਗਾ, ਇੱਕ ਵਾਰੀ ਆਪਣੇ ਆਪ ਨੂੰ ਭੇਟ ਤੇ ਕਰ। ਪਰ ਅਸੀਂ ਭੇਟ ਨਹੀਂ ਕਰਦੇ, ਅਸੀਂ ਗੁਰੂ ਕਾ ਸਿੱਖ ਨਹੀਂ ਬਣਨਾ ਚਾਹੁੰਦੇ, ਅਸੀਂ ਤੇ ਗੁਰੂ ਤੋਂ ਵੀ ਉੱਪਰ ਜਾਣਾ ਚਾਹੁੰਦੇ ਹਾਂ। ਇਸ ਕਰਕੇ ਮਹਾਰਾਜ ਕਹਿੰਦੇ ਸਾਡੇ ਪੱਲੇ ਕੁਝ ਪੈ ਨਹੀਂ ਰਿਹਾ, ਕਿਉਂਕਿ ਅਸੀਂ ਚਲਾਕੀਆਂ ਕਰਦੇ ਹਾਂ, ਅਸੀਂ ਹਉਮੈ ਕਰਦੇ ਹਾਂ, ਅਸੀਂ ਹੰਕਾਰ ਨਾਲ ਆਉਂਦੇ ਹਾਂ। ਗੁਰ ਭੇਟੇ ਪਾਰਸ ਭਏ, ਮਹਾਰਾਜ ਕਹਿੰਦੇ ਉੱਥੇ ਪਾਰਸ ਹੋ ਗਏ, ਜੋਤੀ ਜੋਤ ਮਿਲਾਏ। ਉਹਨਾਂ ਨੇ ਆਪਣੀ ਇਹ ਜੋਤ, ਐਕਚੁਅਲੀ ਸਾਡਾ ਜਿਹੜਾ ਅਸਲੀ ਸਰੂਪ ਹੈ ਜੀ ਜੋਤ ਸਰੂਪ ਹੈ। ਇਹ ਸਰੀਰ ਸਾਡਾ ਹੈ ਤੇ ਇੱਥੇ ਰਹਿ ਜਾਏਗਾ, ਮਨ ਇੱਥੇ ਖਿੰਡ ਖੁੰਡ ਜਾਏਗਾ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਣ। ਗੁਰੂ ਦੀ ਮੱਤ ਲੈ ਕੇ ਹੀ ਇਸ ਆਨੰਦ ਨੂੰ ਮਾਣਿਆ ਜਾ ਸਕਦਾ ਹੈ ਜੀ, ਗੱਲਾਂ ਨਾਲ ਨਹੀਂ ਹੋ ਸਕਦਾ। ਇਸ ਕਰਕੇ ਉਹਨਾਂ ਨੇ ਆਪਣੀ ਇਸ ਜੋਤ ਨੂੰ ਉਸ ਜੋਤ ਨਾਲ, ਪਰਮ ਜੋਤ ਜੋ ਹੈ ਉਹ ਵਾਹਿਗੁਰੂ ਅਕਾਲ ਪੁਰਖ ਜੋ ਹੈ, ਜਿਹਨੂੰ ਅਸੀਂ ਰੱਬ ਕਹਿੰਦੇ ਹਾਂ, ਅੱਲਾ ਕਹਿੰਦੇ ਹਾਂ, ਰਾਮ ਕਹਿੰਦੇ ਹਾਂ, ਉਹਦਾ ਕੋਈ ਸਰੀਰ ਨਹੀਂ, ਉਹ ਨਿਰੰਕਾਰ ਹੈ, ਉਹ ਜੋਤ ਸਰੂਪ ਹੈ। ਜਿਸ ਤਰ੍ਹਾਂ ਜੋਤ ਵਿੱਚ ਜੋਤ ਜਾ ਰਲਦੀ ਹੈ, ਇਸ ਤਰ੍ਹਾਂ ਹੈ, ਉਹਦੇ ਵਿੱਚ ਮਿਲਾ ਲੈਂਦੇ ਨੇ। ਅਹਨਿਸ ਰਹਿ ਨਿਰਾਲਮੋ ਤੁਰ ਕਾਰ ਧੁਰ ਕੀ ਕਰਨੀ, ਨਾਨਕ ਨਾਮ ਸੰਤੋਖੀਆ ਰਾਤੇ ਹਰ ਚਰਣੀ। ਜਿਹੜੇ ਤੇਰੇ ਸਿਮਰਨ ਕਰਨ ਵਾਲੇ ਨੇ, ਜਿਹੜੇ ਤੇਰੇ ਪਿਆਰੇ ਨੇ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਸਮਝਾਉਂਦੇ ਨੇ ਸਾਨੂੰ ਕਿ ਭਾਈ ਅਹਨਿਸ ਰਹਿ ਨਿਰਾਲਮੋ, ਉਹ ਦਿਨ ਰਾਤ ਨਿਰਾਲਮ ਹੋ ਕੇ ਰਹਿੰਦੇ, ਨਿਰਲੇਪ ਰਹਿੰਦੇ ਨੇ, ਦਿਨ ਰਾਤ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਸਿਮਰਦੇ ਨੇ, ਇਸ ਪਰਿਵਾਰ ਵਿੱਚ ਰਹਿੰਦਿਆਂ ਹੋਇਆਂ, ਸਮਾਜ ਵਿੱਚ ਰਹਿੰਦਿਆਂ ਹੋਇਆਂ। ਕਾਰ ਧੁਰ ਕੀ ਕਰਨੀ, ਉਹ ਇਹ ਕਾਰ ਧੁਰ ਦੀ ਕਰਦੇ ਨੇ ਜੀ, ਭਾਵ ਉਹ ਕਰਮਕਾਂਡ ਨਹੀਂ ਕਰਦੇ, ਉਹ ਸੁਕਿਰਤ ਕਰਦੇ ਨੇ, ਨਾਮ ਜਪਦੇ ਨੇ, ਉਸ ਵਾਹਿਗੁਰੂ ਅਕਾਲ ਪੁਰਖ ਦੇ ਨਾਲ ਇੱਕ ਮਿੱਕ ਨੇ, ਉਹ ਵਹਿਮਾਂ ਭਰਮਾਂ ਪਖੰਡਾਂ ਵਿੱਚ ਨਹੀਂ ਪੈਂਦੇ। ਇਸ ਕਰਕੇ ਉਹ ਕਾਰਜ ਕਰਦੇ ਨੇ, ਧੁਰ ਕੀ ਕਰਦੇ ਨੇ। ਅਸੀਂ ਤੇ ਦੇਖਾ ਦੇਖੀ ਕਰਦੇ ਹਾਂ ਨਾ, ਦੇਖਾ ਦੇਖੀ ਸਭ ਕਰੈ, ਮਨਮੁਖ ਬੂਝ ਨਾ ਪਾਏ। ਅਸੀਂ ਇਸ ਬੁਝਾਰਤ ਨੂੰ ਸਮਝ ਨਾ ਸਕੇ। ਤੇ ਪਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਨਹੀਂ, ਉਹ ਪਰਿਵਾਰ ਵਿੱਚ ਰਹਿੰਦੇ ਹੋਏ, ਸਮਾਜ ਵਿੱਚ ਰਹਿੰਦੇ ਹੋਏ ਆਪ ਵੀ ਜਪਦੇ ਨੇ, ਹੋਰਾਂ ਨੂੰ ਵੀ ਜਪਾਉਂਦੇ ਨੇ, ਆਪ ਵੀ ਬਾਣੀ ਨਾਲ ਜੁੜੇ ਨੇ, ਹੋਰਾਂ ਨੂੰ ਵੀ ਜੋੜਦੇ ਨੇ। ਇਸ ਕਰਕੇ ਮਹਾਰਾਜ ਕਹਿੰਦੇ ਭਾਈ ਉਹ ਕਾਰ ਧੁਰ ਦੀ ਕਰਦੇ ਨੇ, ਉਸ ਮਾਲਕ ਦੀ ਕਾਰ ਕਰਦੇ ਨੇ, ਉਹ ਕਿਸੇ ਦੇ ਅਧੀਨ ਹੋ ਕੇ ਕਰਮਕਾਂਡ ਨਹੀਂ ਕਰਦੇ। ਨਾਨਕ ਨਾਮ ਸੰਤੋਖੀਆ ਰਾਤੇ ਹਰ ਚਰਨੀ। ਤੇ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ ਉਹ ਨਾਮੀ ਪੁਰਸ਼ ਨੇ, ਉਹ ਸੰਤੋਖੇ ਹੋਏ ਨੇ, ਉਹਨਾਂ ਅੰਦਰ ਸੰਤੋਖ ਹੈ, ਉਹਨਾਂ ਦੀ ਅੱਖਾਂ ਸੰਤੋਖੀਆਂ ਨੇ, ਉਹਨਾਂ ਦੇ ਕੰਨ ਸੰਤੋਖੇ ਨੇ, ਜ਼ੁਬਾਨ ਸੰਤੋਖ ਵਾਲੀ ਹੈ, ਹਿਰਦਾ ਸੰਤੋਖੀ ਹੈ। ਇਸ ਕਰਕੇ ਮਹਾਰਾਜ ਕਹਿੰਦੇ ਭਾਈ ਉਹ ਸੰਤੋਖੀ ਨੇ ਕਿ ਬਿਨ ਸੰਤੋਖ ਨਾ ਕੋ ਰਾਜੈ। ਉਹ ਸਤ, ਸੰਤੋਖ, ਦਇਆ, ਧਰਮ, ਸਹਿਜ, ਇਸ ਤਰ੍ਹਾਂ ਦਾ ਜੀਵਨ ਜਿਉਂਦੇ ਨੇ। ਤੇ ਸੱਚੇ ਪਾਤਸ਼ਾਹ ਕਹਿੰਦੇ ਉਹ ਹਰੀ ਦੇ ਚਰਨਾਂ ਵਿੱਚ ਰੱਤੇ ਹੋਏ ਨੇ, ਭਿੱਜੇ ਹੋਏ ਨੇ, ਦਿਨ ਰਾਤ ਉਸ ਮਾਰਗ ਤੇ ਚੱਲਦੇ ਨੇ, ਆਪਣੀ ਮੰਜ਼ਿਲ ਨੂੰ ਤੈਅ ਕਰਦੇ ਨੇ, ਆਪ ਜਪਦੇ ਨੇ, ਹੋਰਾਂ ਨੂੰ ਵੀ ਜਪਾਉਂਦੇ ਨੇ, ਆਪ ਬਾਣੀ ਪੜ੍ਹਦੇ ਨੇ, ਹੋਰਾਂ ਨੂੰ ਵੀ ਪੜ੍ਹਾਉਂਦੇ ਨੇ। ਆਓ ਗੁਰੂ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜੀ, ਇਹੋ ਜਿਹੇ ਗੁਰਮੁਖ ਪਿਆਰੇ, ਉਹਨਾਂ ਦੀ ਸੰਗਤ ਸਾਨੂੰ ਵੀ ਬਖਸ਼, ਸਾਡੇ ਮਨ ਅੰਦਰ ਵੀ ਇਹ ਉਤਸ਼ਾਹ ਪੈਦਾ ਹੋ ਜਾਏ ਤੇਰੇ ਦਰਸ਼ਨਾਂ ਦਾ, ਸਾਡੇ ਮਨ ਅੰਦਰ ਵੀ ਇਹ ਹੁਮਕ ਪੈਦਾ ਹੋ ਜਾਏ, ਇਹ ਮਨ ਸਾਡਾ ਉਮੜ ਜਾਏ ਤੇਰੇ ਦਰਸ਼ਨਾਂ ਲਈ, ਸਾਡੇ ਮਨ ਅੰਦਰ ਵੀ ਵੈਰਾਗ ਪੈਦਾ ਹੋ ਜਾਏ, ਤੇਰੇ ਦਰਸ਼ਨਾਂ ਦੀ ਚਾਹਤ ਪੈਦਾ ਹੋ ਜਾਏ। ਇਹ ਕਿਰਪਾ ਕਰ, ਸਾਨੂੰ ਨਾਮ ਦੀ ਦਾਤ ਬਖਸ਼, ਸਾਨੂੰ ਉਹਨਾਂ ਗੁਰਮੁਖ ਪਿਆਰਿਆਂ ਦਾ ਸੰਗ ਬਖਸ਼, ਅਸੀਂ ਬਾਣੀ ਖੁਦ ਪੜ੍ਹ ਸਕੀਏ, ਖੁਦ ਵਿਚਾਰ ਸਕੀਏ, ਖੁਦ ਸੁਣ ਸਕੀਏ। ਤੇਰੀ ਕਿਰਪਾ ਤੋਂ ਬਿਨਾਂ ਤੇ ਸੰਗਤ ਵਿੱਚ ਵੀ ਨਹੀਂ ਆਇਆ ਜਾਂਦਾ, ਤੇਰੀ ਕਿਰਪਾ ਤੋਂ ਬਿਨਾਂ ਬਾਣੀ ਕੋਈ ਸੁਣ ਨਹੀਂ ਸਕਦਾ, ਤੇਰੀ ਕਿਰਪਾ ਤੋਂ ਬਿਨਾਂ ਬਾਣੀ ਵਿਚਾਰੀ ਵੀ ਨਹੀਂ ਜਾ ਸਕਦੀ। ਤੂੰ ਕਿਰਪਾ ਕਰ, ਤੂੰ ਬਖਸ਼ਿਸ਼ ਕਰ। ਅਸੀਂ ਤੇ ਇਸ ਜ਼ਿੰਦਗੀ ਦੇ ਮੁਸਾਫਰ ਹਾਂ, ਅਸੀਂ ਆਪਣੀ ਜਿਉਂਦੇ ਜੀ ਇਸ ਮੰਜ਼ਿਲ ਨੂੰ ਪ੍ਰਾਪਤ ਕਰ ਸਕੀਏ, ਜਿਉਂਦੇ ਜੀ ਮੁਕਤ ਹੋ ਸਕੀਏ। ਜਦੋਂ ਅਸੀਂ ਇਸ ਸੰਸਾਰ ਤੋਂ ਜਾਈਏ, ਲੋਕ ਸੁਖੀਏ ਪਰਲੋਕ ਸੁਹੇਲੇ ਹੋ ਕੇ ਜਾਈਏ ਜੀ। ਸਮਾਂ ਜਿਹੜਾ ਹੈ ਸੰਪੂਰਨ ਹੁੰਦਾ ਹੈ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।